ਅੱਜ ਦਾ ਇਹ ਚੌਥਾ ਕਬੱਡੀ ਕੱਪ ਜਿਹੜਾ ਹੈ, ਸਵਰਗੀਆ ਸਰਦਾਰ ਜਰਨੈਲ ਸਿੰਘ ਜੀ ਅਤੇ ਮਾਤਾ ਸੁਰਜੀਤ ਕੌਰ ਜੀ ਦੀ ਯਾਦ ਨੂੰ ਸਮਰਪਿਤ ਮੇਰੇ ਵੀਰੋ ਖੇਡਿਆ ਜਾ ਰਿਹਾ ਹੈ। ਦੁਨੀਆ ਦੇ ਸਟਾਰ ਪਲੇਅਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੇ ਔਰ ਅੱਜ ਦੇ ਇਹ ਕਬੱਡੀ ਕੱਪ ਦੀ ਮੇਰੇ ਵੀਰੋ ਵੱਖਰੀ ਗੱਲਬਾਤ ਹੈ, ਕਿਉਂਕਿ ਥੋੜਾ ਮੀਂਹ ਵੀ ਪਿਆ ਔਰ ਸਾਰਿਆਂ ਨੂੰ ਇਹ ਸੀਗਾ ਵੀ ਪਤਾ ਨਹੀਂ ਸਿਹਾਲ ਦਾ ਕਬੱਡੀ ਕੱਪ ਹੋਊਗਾ ਜਾਂ ਨਹੀਂ ਹੋਊਗਾ। ਇਹ ਤੇ ਮੇਰੇ ਵੀਰੋ ਪ੍ਰਮਾਤਮਾ ਨੇ ਮਿਹਰ ਕੀਤੀ ਹੈ, ਦਿਨ ਸਾਫ਼ ਹੋਇਆ ਹੈ ਔਰ ਬੜਾ ਵਧੀਆ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਅੱਜ ਦੇ ਦਿਨ ਦਾ ਤੀਜਾ ਮੈਚ ਖੇਡਿਆ ਜਾ ਰਿਹਾ ਹੈ। ਡਾਕਟਰ ਮੱਘਰ ਸਿਹਾਲ ਦਾ ਇਹ ਪਿਆਰ ਹੈ ਸਾਡੇ ਵੀਰ ਦਾ, ਵੱਡੀਆਂ ਰੌਣਕਾਂ ਨੇ ਜਿਹੜੀਆਂ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਮੇਰੇ ਵੀਰੋ ਚਮਕੌਰ ਘੁਮਾਣ ਹੋਣਾ ਦਾ ਵੱਡਾ ਸਹਿਯੋਗ ਹੈ ਸਾਰੇ ਭਰਾਵਾਂ ਦਾ। ਆਪਾਂ ਸਮੇਂ-ਸਮੇਂ ਤੇ ਜਿਹੜਾ ਹੈ ਉਹ ਜ਼ਿਕਰ ਕਰਾਂਗੇ। ਜਲਾਲਪੁਰੀਆ ਪਾਲਾ ਅੱਜ ਉਚੇਚੇ ਤੌਰ ਤੇ ਮੱਘਰ ਸਿਹਾਲ ਦੇ ਨਾਲ ਯਾਰੀਆਂ ਪਗਾਉਣ ਦੇ ਲਈ ਪੁੱਜਿਆ ਹੈ। ਕਈ ਦਰਸ਼ਕ ਸੋਚਦੇ ਹੋਣਗੇ ਵੀ ਪਾਲਾ ਖੇਡ ਕਿਉਂ ਨਹੀਂ ਰਿਹਾ, ਕਿਉਂਕਿ ਪਾਲੇ ਦੇ ਬੈਕ ਦੇ ਵਿੱਚ ਪ੍ਰੋਬਲਮ ਹੈ, ਲੱਕ ਦੇ ਵਿੱਚ ਬੜੀ ਪ੍ਰੋਬਲਮ ਹੈ ਤੇ ਡਾਕਟਰ ਨੇ ਵੀਹ ਦਿਨ ਦੀ ਜਿਹੜੀ ਰੈਸਟ ਦੱਸੀ ਹੈ ਵੀ ਪਾਲਿਆ ਵੈਦ ਨੇ ਆਖਿਆ ਵੀ ਵੀਹ ਦਿਨ ਜਿਹੜੀ ਤੂੰ ਰੈਸਟ ਕਰ ਲਵੇਂ, ਜੇ ਪ੍ਰੋਪਰ ਮੇਰੇ ਕੋਲੇ ਆ ਕੇ ਆਪਣੀ ਢੂਈ ਦਾ ਇਲਾਜ ਕਰਵਾ ਲਵੇਂ ਤੇ ਫਿਰ ਤੂੰ ਨੌਜਵਾਨ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਵਧੀਆ ਖੇਡ ਸਕਦਾ ਹੈ। ਤੇ ਜੇ ਕਹਿੰਦਾ ਵੀ ਤੂੰ ਇਸੇ ਤਰ੍ਹਾਂ ਹੀ ਖੇਡੀ ਗਿਆ ਤੇ ਫਿਰ ਨੌਜਵਾਨ ਕਹਿੰਦਾ ਵੀ ਮੈਂ ਮਾਫੀ ਚਾਹੁੰਦਾ ਵੀ ਇਹ ਸ਼ਬਦ ਮੈਨੂੰ ਵਰਤਣੇ ਪੈ ਰਹੇ ਹੈ ਵੀ ਤੇਰਾ ਇੱਕ ਪਾਸਾ ਵੀ ਜਿਹੜਾ ਉਹ ਖੜ ਸਕਦਾ ਹੈ, ਕਿਉਂਕਿ ਜਿਹੜੇ ਢੂਈ ਦੇ ਮਣਕੇ ਆ ਉਹ ਨਾੜ ਦੇ ਬਿਲਕੁਲ ਦਿਲਬਰ ਜੀ ਤੁਸੀਂ ਜਾਣਦੇ ਹੋ ਔਰ ਥੋੜੀ ਪ੍ਰੋਬਲਮ ਆਈ ਹੈ।
ਇੱਕ ਪਾਸੇ ਬਾਬਾ ਦੀਪ ਸਿੰਘ ਕਬੱਡੀ ਕਲੱਬ ਯਾਦ ਸਿਆਲ ਜੀ, ਜਤਿੰਦਰ ਯਹਲ ਔਰ ਸਾਡੇ ਸੁਖ ਪੱਡਾ ਜੀ, ਉਹਨਾਂ ਦੀ ਸਪਾਂਸਰ ਕੀਤੀ ਹੋਈ ਟੀਮ। ਖੇਡ ਮੈਦਾਨ ਦੇ ਵਿੱਚ ਤੀਜਾ ਮੈਚ ਸ਼ੁਰੂ ਹੋਣ ਜਾ ਰਿਹਾ ਚੰਦ ਮਿੰਟਾਂ ਦੇ ਵਿੱਚ।
ਧਿਆਨ ਆਸਟ੍ਰੇਲੀਆ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਜਿਹੜਾ ਹੈ ਸਾਡੇ ਧਰਮਾ ਹਰਿਆਊ ਜੀ ਦਾ ਕੀਤਾ ਜਾਣਾ ਮੇਰੇ ਵੀਰੋ। ਮਨਜਿੰਦਰ ਸਿੰਘ ਜੀ ਸਹੋਤਾ ਰਿੰਗ ਦੇ ਨਾਲ ਕਹਿੰਦੇ ਮਾਣ ਸਨਮਾਨ ਬਖਸ਼ੇ ਜਾਣਗੇ। ਉਧਰ ਮਨਜਿੰਦਰ ਸਹੋਤਾ ਜੀ ਕਹਿੰਦੇ ਵੀ ਸਤਪਾਲ ਖੰਡਿਆਲ ਦੇ ਲਈ ਵੀ ਵੱਡੇ ਮਾਣ ਸਨਮਾਨ ਜਿਹੜੇ ਆਪਾਂ ਅੱਜ ਕਰਾਂਗੇ ਸਾਰੇ ਬੁਲਾਰਿਆਂ ਦਾ।